ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਥਾਣਾ ਸੰਗਤ ਦੇ ਅਧੀਨ ਆਉਂਦੇ ਪਿੰਡ ਰਾਇਕੇ ਕਲਾਂ ਵਿਖੇ ਬੀਤੇ ਦਿਨੀ ਇੱਕ ਨੌਜਵਾਨ ਦੇ ਉੱਤੇ ਕੀਤੀ ਗਈ ਸੀ ਫਾਇਰਿੰਗ ਤੇ ਉਹਦੇ ਨਾਲ ਕੀਤੀ ਗਈ ਸੀ ਕੁੱਟਮਾਰ। ਉਸ ਸੰਬੰਧ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਚਾਰ ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ ਤੇ ਅਗਲੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ।
ਇੱਕ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਪੱਕਾ ਕਲਾਂ ਪਿੰਡ ਦੇ ਵਿੱਚ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਹੈ, ਜਿਹਦੇ ਵਿੱਚ ਇੱਕ ਜਸਵਿੰਦਰ ਸਿੰਘ ਨਾਮ ਦਾ ਵਿਅਕਤੀ ਗੰਭੀਰ ਰੂਪ ਤੇ ਜ਼ਖਮੀ ਹੋਇਆ। ਜਸਵਿੰਦਰ ਸਿੰਘ ਦੇ ਬਿਆਨਾਂ ਤੇ FIR number 2 under section 109, 115 2, 118 1 ਤੇ ਆਰਮਜ਼ ਐਕਟ ਥਾਣਾ ਸੰਗਤ ਵਿਖੇ ਦਰਜ ਰਜਿਸਟਰ ਕੀਤੀ ਗਈ। ਥਾਣਾ ਸੰਗਤ ਤੇ CIA 1 ਦੀ ਟੀਮਾਂ ਨੂੰ ਉਦੋਂ ਸਫਲਤਾ ਪ੍ਰਾਪਤ ਹੋਈ ਜਦੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਚਾਰ ਮੁੱਖ ਦੋਸ਼ੀ ਬਸੰਤ ਉਰਫ ਬੰਤੂ, ਆਕਾਸ਼ ਉਰਫ ਗਦੋ, ਲਵਦੀਪ ਸਿੰਘ ਲੱਭੀ ਤੇ ਜਗਸੀਰ ਸਿੰਘ ਬੁੰਗੜੀ, ਇਹਨਾਂ ਚਾਰਾਂ ਨੂੰ ਅਰੈਸਟ ਕੀਤਾ ਗਿਆ।
ਵਜ੍ਹਾ ਰੰਜਿਸ਼ ਕੀ ਸੀ ਫਾਇਰਿੰਗ ਕਰਨ ਦੀ?
ਵਜ੍ਹਾ ਰੰਜਿਸ਼ ਇਹ ਸੀ ਕਿ ਅੱਜ ਤੋਂ 3 ਮਹੀਨਾ ਪਹਿਲਾਂ ਸੈਪਟੈਂਬਰ, 3 ਮਹੀਨੇ ਪਹਿਲਾਂ ਸੈਪਟੈਂਬਰ ਦੇ ਮੰਥ ਦੇ ਵਿੱਚ ਥਾਣਾ ਸੰਗਤ ਦੇ ਵਿੱਚ ਇੱਕ FIR number 96 ਦਰਜ ਹੋਇਆ ਸੀ, ਜਿਹਦੇ ਵਿੱਚ ਆਕਾਸ਼ਦੀਪ ਸਿੰਘ ਉਰਫ ਖੁਸ਼ੀ ਨਾਮ ਦੇ ਵਿਅਕਤੀ ਦਾ ਮਰਡਰ ਹੋਇਆ ਸੀ। ਉਹ ਪੁਰਾਣੀ ਰੰਜਿਸ਼ ਦੇ ਚੱਲਦਿਆਂ ਹੀ ਅੱਜ ਆਕਾਸ਼ਦੀਪ ਸਿੰਘ ਜਿਹੜਾ ਉਦੋਂ ਮ੍ਰਿਤਕ ਸੀ, ਉਹਦੇ ਨਾਲ ਦੇ ਸਾਥੀਆਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਮਰਡਰ ਦਾ ਕੀ ਕਾਰਨ ਸੀ ਜਿਹੜਾ ਉਸ
ਉਹ ਜੀ ਇੰਟਰਕਾਸਟ ਮੈਰਿਜ ਦਾ ਰੀਜ਼ਨ ਸੀ।
ਇੰਟਰਕਾਸਟ ਵੀ ਮਤਲਬ
ਕੁੜੀ ਜਿਹੜੀ ਤੇ ਮੁੰਡੇ ਦੀ ਕਾਸਟ ਸੈਪਰੇਟ ਸੀ।
ਜੀ, ਉਹ ਭਰਾ ਦਾ, ਕੁੜੀ ਦੇ ਭਰਾ ਦਾ ਭਰਾ?
ਹਾਂਜੀ, ਕੁੜੀ ਦੇ ਭਰਾਵਾਂ ਨੇ ਉਹਦਾ ਮਰਡਰ ਕੀਤਾ ਸੀ ਮੁੰਡੇ।
ਹੁਣ ਵਾਲੇ ਵਿਅਕਤੀ ਕੌਣ ਨੇ ਜਿਹੜੇ?
ਇਹ ਜੀ ਇੱਕ ਬਸੰਤ ਸਿੰਘ ਹੈ ਉਰਫ ਬੰਤੂ ਹੈ, ਆਕਾਸ਼ ਉਰਫ ਗਦੋ, ਲਵਦੀਪ ਸਿੰਘ, ਇਹ ਸਾਰੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਹੀ ਹੈ ਸੰਗਤ ਦੇ।
ਇਹਨਾਂ ਨੇ ਕਿਉਂ ਕੀਤਾ ਹੁਣ ਜਿਹੜੀ
ਇਹ ਜਿਹੜਾ ਜੀ ਉਦੋਂ ਮੁੰਡਾ ਮਰਿਆ ਸੀ 96 ਨੰਬਰ FIR 'ਚ, ਇਹ ਉਹਦੇ ਸਾਥੀ, ਉਹਦੇ ਦੋਸਤ ਹੈ। ਇਹਨਾਂ ਨੇ ਆਪਣੇ ਦੋਸਤ ਦੀ ਮੌਤ ਦਾ ਬਦਲਾ ਲੈਣ ਲਈ ਇਹ ਵਾਰਦਾਤ ਨੂੰ ਅੰਜਾਮ ਦਿੱਤਾ।
ਇਹਨਾਂ ਤੇ ਪਹਿਲਾਂ ਤਾਂ ਨਹੀਂ ਕੋਈ ਮਾਮਲਾ ਵਗੈਰਾ ਦਰਜ?
ਨਹੀਂ ਜੀ, ਇਹਨਾਂ ਦਾ ਫਸਟ FIR ਹੈ।
ਤੇ ਕੰਮ ਕੀ ਕਰਦੇ ਸੀ?
ਇਹਨਾਂ ਵਿੱਚੋਂ ਜੀ ਇੱਕ ਬਸੰਤ ਸਿੰਘ ਤਾਂ ਰਿਫਾਈਨਰੀ ਦੇ ਵਿੱਚ ਹੈਲਪਰ ਦਾ ਕੰਮ ਕਰਦਾ ਹੈ, ਦੋ ਜਣੇ ਇਹਨਾਂ ਵਿੱਚੋਂ ਬੇਰੋਜ਼ਗਾਰ ਹੈ ਤੇ ਲਵਦੀਪ ਸਿੰਘ ਹੈ ਉਹ ਕਾਰ ਮਕੈਨਿਕ ਹੈ।
ਹੋਰ।